ਸਤਿ ਸ੍ਰੀ ਅਕਾਲ ਵੀਰ ਜੀ, ਸਾਰੇ ਵੀਰ ਭੈਣ ਭਰਾਵਾਂ ਨੂੰ ਰੰਧਾਵਾ ਡੇਅਰੀ ਫਾਰਮ, ਪਿੰਡ ਜੈਤੋ ਸਰਜਾ, Sonu Randhawa Dairy Farm ਵੇਖਣ ਵਾਲਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਭਾਜੀ ਤੁਹਾਨੂੰ ਝੋਟੀਆਂ ਨਵੀਆਂ ਦਾ ਸਟਾਕ ਆਇਆ ਭਾਜੀ। ਅੱਜ ਤੁਹਾਨੂੰ ਪੰਜ ਚਾਰ ਝੋਟੀਆਂ ਟੌਪ ਦੀਆਂ ਵਿਖਾਉਣ ਲੱਗੇ ਆ ਭਾਜੀ, ਬਹੁਤ ਸਾਫ ਸੁਥਰੀਆਂ, ਦੋ ਦੰਦ, ਚਾਰ ਦੰਦ, ਛੇ ਦੰਦ, ਪਹਿਲਾ ਦੂਜਾ ਸੂਆ ਝੋਟੀਆਂ ਜੇ, ਮਾਲਕ ਦੀ ਕਿਰਪਾ ਨਾਲ ਦੁੱਧ ਵਾਲੀਆਂ ਝੋਟੀਆਂ ਜੇ। ਆਜੋ ਭਾਜੀ ਤੁਹਾਨੂੰ ਪਹਿਲਣ ਕੱਟੀ ਦੋ ਦੰਦ ਵਿਖਾਈਏ। ਬਾਕੀ ਵੀਰ ਜੀ ਹੱਥ ਬੰਨ੍ਹ ਕੇ ਬੇਨਤੀ ਆ ਕਿ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਆਹ ਲਓ ਵੀਰ ਜੀ, ਤੁਹਾਨੂੰ ਪਹਿਲਾ ਸੂਆ ਮੂੰਹ ਤੋਂ ਦੋ ਦੰਦ ਕੱਟੀ ਵੇਖੋ, ਬਿਊਟੀ ਵੇਖੋ ਝੋਟੀ ਦੀ, ਥਣ ਲੇਵਾ ਦੇਖੋ, ਚੈੱਕ ਕਰੋ। ਥਣ ਲੇਵਾ ਬਹੁਤ ਜ਼ਿਆਦਾ ਲੱਗਾ ਕੱਟੀ ਨੂੰ, ਜ਼ਿਆਦਾ ਥਣ ਲੇਵਾ ਰੁੱਗ ਰੁੱਗ ਦਾ ਐਡਾ ਮੋਟਾ ਥਣ ਲੱਗਾ ਅੱਜ ਕੱਟੀ ਨੂੰ। ਪੂਰੀ ਫੁੱਲ ਹਾਈਟ ਦੀ ਝੋਟੀ ਜੇ। ਦੇਖੋ ਭਾਜੀ ਝੋਟੀ ਕਾਹਦੀ ਬਲੈਤਨ ਗਾਵਾਂ ਵਾਂਗੂ ਜੁਗਾੜ ਲਈ ਫਿਰਦੀ ਆ ਮਾਲਕ ਦੀ ਕਿਰਪਾ ਦੇ ਨਾਲ। ਚੱਲ ਪੁੱਤ ਓਏ। ਦੇਖੋ ਵੀਰ ਜੀ ਜਿੱਦਾਂ ਗਾਂ ਵਲੈਤਨ ਹੁੰਦੀ ਆ ਭਾਜੀ। ਦੇਖੋ ਥਣ ਲੇਵਾ ਦੇਖੋ, ਚੈੱਕ ਕਰੋ ਜੀ। ਆਹ ਚੀਜ਼ਾਂ ਜੇ ਭਾਜੀ, ਮੁੱਲ ਬਿਲਕੁਲ ਭਾਜੀ ਛੋਟੇ ਛੋਟੇ ਜਾਇਜ਼ ਮੁੱਲ ਆਪਣੇ, ਛੋਟੇ ਛੋਟੇ ਮੁੱਲ ਜੇ ਭਾਜੀ। ਇਹ ਭਾਜੀ ਦੂਜਾ ਸੂਆ ਝੋਟੀ ਆ, ਇਹਨੂੰ ਅੱਜ ਚੌਥਾ ਕੁ ਦਿਨ, ਤੀਜਾ ਚੌਥਾ ਦਿਨ ਸੂਈ ਨੂੰ ਆ ਵੀਰ ਜੀ। ਪੰਦਰਾਂ ਕਿਲੋ ਬੋਲੀ ਝੋਟੀ ਕੋ ਤਿਆਰ ਆ ਭਾਜੀ। ਹੁਣ ਬਿਊਟੀ ਵੇਖ ਲਓ, ਥਣ ਲੇਵਾ ਚੈੱਕ ਕਰੋ ਪਿੱਛੇ ਲਾ ਕੇ, ਇੱਧਰ ਨੂੰ ਤੋਰ ਦੇ ਤੁਹਾਨੂੰ, ਇੱਧਰ ਨੂੰ ਤੋਰ ਦਿੰਦੇ। ਵੇਖੋ ਭਾਜੀ ਝੋਟੀ, ਬਿਊਟੀ ਚੈੱਕ ਕਰੋ, ਥਣ ਲੇਵਾ ਚੈੱਕ ਕਰੋ ਵੀਰ ਜੀ। ਵੱਡੀ ਵੇਖੋ ਝੋਟੀ, ਫੁੱਲ ਹਾਈਟ ਦੀ ਝੋਟੀ ਜੇ ਭਾਜੀ। ਥਣ ਲੇਵਾ ਰੁੱਗ ਰੁੱਗ ਦਾ ਲੱਗਾ ਜੇ, ਦੁੱਧ ਸੋਲਾਂ ਸਤਾਰਾਂ ਕਿਲੋ ਵਾਲੀ ਝੋਟੀ ਜੇ ਭਾਜੀ। ਪੰਦਰਾਂ ਕਿਲੋ ਭਾਜੀ ਕੱਚਾ ਦੁੱਧ ਦੇ ਕੋ ਝੋਟੀ ਕੋ, ਮਾਲਕ ਦੀ ਕਿਰਪਾ ਦੇ ਨਾਲ ਚੋਣ ਵਾਲਾ ਜੇ ਵੀਰ ਜੀ। ਲੋ ਯਾਰ ਚੱਲ ਦੇਖੋ, ਚੈੱਕ ਕਰੋ ਹੁਣ ਵੀਰ ਜੀ, ਰੁੱਗ ਥਣ ਥਣ ਐਡਾ ਮੋਟਾ ਲੱਗਾ ਜੇ ਭਾਜੀ। ਬਿਊਟੀ ਸਿੰਗ ਸ਼ਿੰਗਾਰ, ਦੂਜਾ ਸੂਆ ਝੋਟੀ ਜੇ। ਇਹ ਵੀਰ ਪਹਿਲਣ ਕੱਟੀ ਆ ਗਈ ਮੂੰਹ ਤੋਂ ਦੋਂਦੀ, ਦੋ ਦੰਦ ਕੱਟੀ ਜੇ, ਇਹਦੇ ਕੋਲ ਤੇਰਾਂ ਚੌਦਾਂ ਕਿਲੋ ਦੁੱਧ ਚੋਣ ਵਾਲਾ ਜੇ ਕੱਟੀ ਕੋ। ਤਾਜੀ ਸੂਈ ਆ ਬਿਲਕੁਲ, ਮਗਰ ਵੀ ਕੱਟੀ ਜੇ ਦੇ। ਦੇਖੋ ਚੈੱਕ ਕਰੋ ਭਾਜੀ, ਇੱਧਰ ਨੂੰ ਤੋਰ ਦਿੰਦੇ ਆ ਜੀ। ਦੇਖੋ ਭਾਜੀ ਝੋਟੀ, ਮਾਲਕ ਦੀ ਕਿਰਪਾ ਦੇ ਨਾਲ ਫੁੱਲ ਹਾਈਟ ਦੀ ਝੋਟੀ ਜੇ। ਵੇਖੋ ਸਿੰਗ ਸ਼ਿੰਗਾਰ, ਲੰਬਾਈ, ਹਾਈਟ ਦੇਖੋ ਭਾਜੀ, ਸਿੰਗ ਸੁੰਗ ਸੋਹਣਾ ਕਿੱਡਾ ਲੱਗਾ ਜੇ, ਦੋਂਦੀ ਮੂੰਹ ਤੋਂ ਜੇ, ਪੂਰੀ ਵੱਡੀ ਫੁੱਲ ਹਾਈਟ ਦੀ ਝੋਟੀ ਜੇ। ਭਾਅ ਬਿਲਕੁਲ ਜਾਇਜ਼, ਛੋਟਾ ਜਿਹਾ ਭਾਅ ਜੇ।
ਮਾਲਕ ਦੀ ਕਿਰਪਾ ਦੇ ਨਾਲ ਝੋਟੀ ਕਾਦੀ ਆ, ਐ ਟੂੰ ਵਰਗੀ ਜੇ। ਥਣ ਲੇਵਾ ਚੈੱਕ ਕਰੋ ਝੋਟੀ ਨੂੰ, ਦੇਖੋ ਭਾਜੀ ਥਣ ਲੇਵਾ ਕੱਟੀ ਨੂੰ। ਇਹ ਚੀਜ਼ਾਂ ਹੁੰਦੀਆਂ ਨੇ ਮੋਹਰਾਂ ਦੀਆਂ, ਖਾਨ ਦੋਂਦੀ ਕੱਟੀ ਜੇ। ਇੱਧਰ ਵੀ ਝੋਟੀ ਇੱਕ ਤਾਜੀ ਆ, ਦੋ ਦਿਨਾਂ ਦੀ ਸੂਈ। ਇਹ ਭਾਜੀ ਅਜੇ ਬੋਲੇ ਤੇ ਆ, ਇਹਨੂੰ ਬੋਲੇ ਤੋਂ ਸਾਫ ਦੁੱਧ ਤੇ ਆਊਗੀ, ਫਿਰ ਵਿਖਾਵਾਂਗੇ। ਬਹੁਤ ਫੁੱਲ ਵਾਈਟੀ ਝੋਟੀ ਆ। ਆਹ ਦੇਖੋ ਜੀ, ਇਹ ਭਾਜੀ ਅਜੇ ਬਾਅਦ ਚ ਵਿਖਾਵਾਂਗੇ ਵੀਰ ਜੀ। ਅਜੇ ਝੋਟੀ ਇੱਕ ਦਿਨਾਂ ਦੋਵਾਂ ਦੀ ਸੂਈ, ਬੋਲੇ ਤੋਂ ਖਾਲੀ ਕੀਤੀ ਆ। ਇਹ ਝੋਟੀਆਂ ਨੇ ਭਾਜੀ ਆਪਣੇ ਕੋਲ ਟੌਪ ਦੇ ਨਮੂਨੇ। ਬਾਕੀ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਕਰੋ ਸਬਸਕ੍ਰਾਈਬਰ, ਨਾਲ ਲੱਗਾ ਘੰਟੀ ਦਾ ਬਟਨ ਦਬਾਓ ਕਿ ਆਉਣ ਵਾਲੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਵੀਰਾਂ ਨੂੰ ਪਹੁੰਚ ਸਕੇ। ਵੀਰ ਜੀ, ਪਿੰਡ ਆਪਣਾ ਭਾਜੀ ਜੈਤੋ ਸਰਜਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ ਵੀਰ ਜੀ, ਬਟਾਲੇ ਦੇ ਲਾਗੇ ਬਿਲਕੁਲ ਪਿੰਡ ਆ। ਝੋਟੀਆਂ ਵੀਰ ਜੀ ਤੁਹਾਡੇ ਘਰ ਤੱਕ ਗਰੰਟੀ ਹੋਊ ਸਾਡੀ, ਮੈਂਹ 'ਚ ਕੋਈ ਨੁਕਸ ਹੋਵੇ ਤੁਹਾਡੇ ਘਰ ਤੱਕ ਪ੍ਰੋਪਰ ਸਾਰੀ ਗਰੰਟੀ ਲਵਾਂਗੇ। ਆਪਣੀ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਤੁਹਾਡੇ ਭਰਾ ਦਾ ਨੰਬਰ ਹੈਗਾ ਅਠਾਨਵੇਂ ਸੱਤ ਤਿਰਾਸੀ ਚੁਰਾਨਵੇਂ ਸੱਤ ਇਕਵੰਜਾ, ਦੂਜਾ ਨੰਬਰ ਅਠੱਤਰ ਇੱਕ ਅਠਤਾਲੀ ਚੌਵੀ ਚਾਰ ਉਣੰਜਾ। ਦੋਵਾਂ ਤੇ ਵੀਰ ਜੀ WhatsApp ਚੱਲਦਾ ਜੇ। ਭਾਅ ਵੀਰ ਜੀ ਬਿਲਕੁਲ ਝੋਟੀਆਂ ਦੇ ਜਾਇਜ਼ ਜੇ, ਛੋਟੇ ਛੋਟੇ ਭਾਅ ਜੇ, ਕੋਈ ਜ਼ਿਆਦਾ ਵੱਡੇ ਭਾਅ ਨਹੀਂ ਜੇ। ਬਾਕੀ ਦੁੱਧ ਵਾਲੀਆਂ ਝੋਟੀਆਂ ਜੇ। ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ।